ਦੇਸ਼ ਦਾ ਲੋਕਤੰਤਰ ਖਤਰੇ 'ਚ ਹੈ ਔਰ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਕੁਰਬਾਨੀ ਖਤਰੇ 'ਚ ਹੈ। ਕੁਰਬਾਨੀ ਦੇ ਕੇ ਹੀ ਤਾਂ ਡੈਮੋਕ੍ਰੇਸੀ ਲਈ ਸੀ ਨਾ। ਫਰਕ ਕੀ ਸੀਗਾ? ਅੰਗਰੇਜ਼ ਵੋਟਾਂ ਨਹੀਂ ਪੈਣ ਦਿੰਦੇ ਸੀ ਤੇ ਭਗਤ ਸਿੰਘ ਹੋਰਾਂ ਦੀ ਲੜਾਈ ਕੀ ਸੀ ਕਿ ਤੁਸੀਂ ਆਪਣੇ ਮੁਲਕ ਜਾਓ, ਇਹ ਦੇਸ਼ ਸਾਡਾ ਹੈ, ਅਸੀਂ ਵੋਟਾਂ ਪਾ ਕੇ ਆਪਣੇ ਲੀਡਰ ਆਪ ਚੁਣਿਆ ਕਰਾਂਗੇ। ਆਹ ਲੜਾਈ ਸੀ। ਇਸੇ ਲੜਾਈ ਦੇ ਦੌਰਾਨ ਉਹਨਾਂ ਨੂੰ ਫਾਂਸੀ ਹੋਈ। ਕੁਰਬਾਨੀ ਤੋਂ ਬਾਅਦ ਆਜ਼ਾਦੀ ਆ ਗਈ, ਦੇਸ਼ 'ਚ ਵੋਟਾਂ ਪੈਣ ਲੱਗ ਗਈਆਂ ਤੇ ਵੋਟਾਂ ਪੈਣ ਲੱਗ ਗਈਆਂ, ਡੈਮੋਕ੍ਰੇਸੀ ਹੋ ਗਈ। ਤੇ ਅੱਜ ਉਹ ਡੈਮੋਕ੍ਰੇਸੀ ਖਤਰੇ 'ਚ ਹੈ, ਮਤਲਬ ਫਿਰ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੀ ਕੁਰਬਾਨੀ ਖਤਰੇ 'ਚ ਹੈ। ਇਹ ਮਾਲਕ ਬਣ ਕੇ ਬਹਿ ਗਏ ਦੇਸ਼ ਦੇ। ਇਹ ਕੌਣ ਆ ਗਏ ਸ਼ਹੀਦਾਂ ਦੀ ਕੁਰਬਾਨੀ ਨੂੰ ਰਿਜੈਕਟ ਕਰਨ ਵਾਲੇ? ਇਹ ਗਲਤ ਫਹਿਮੀ 'ਚ ਨੇ।
ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ।